ਨੇੜਤਾ ਕਿੰਨੀ ਹੈ, ਨਿੱਘ ਕਿੰਨਾ ਹੈ। ਸੋ ਇਹ ਗ੍ਰੀਟਿੰਗ ਇਹ ਨਾ ਛੱਡੋ ਆਪਣੀ ਕਦੇ ਵੀ। ਜਦੋਂ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ ਨਾ, ਤੇ ਮੁਲਾਕਾਤ ਦੀ ਸ਼ੁਰੂਆਤ ਸਤਿ ਸ੍ਰੀ ਅਕਾਲ ਤੋਂ ਹੀ ਹੋਣੀ ਚਾਹੀਦੀ ਹੈ। ਸਤਿ ਸ੍ਰੀ ਅਕਾਲ ਤੁਹਾਡੇ ਸੰਵਾਦ ਦੀ ਸ਼ੁਰੂਆਤ ਹੈ, ਤੁਹਾਡੇ ਡਾਇਲੌਗ ਦੀ ਸ਼ੁਰੂਆਤ ਹੈ। ਤੁਸੀਂ ਜੋ ਵੀ ਗੱਲ ਕਰਨੀ ਹੈ ਨਾ, ਜਦੋਂ ਸਤਿ ਸ੍ਰੀ ਅਕਾਲ ਤੋਂ ਸ਼ੁਰੂ ਹੋਏਗੀ ਤਾਂ ਅਸੀਂ ਵੈਸੇ ਹੀ ਗਰਾਊਂਡਡ ਹੋ ਜਾਂਦੇ ਹਾਂ, ਧਰਤੀ ਤੇ ਆ ਜਾਂਦੇ ਹਾਂ। ਜਿਸ ਵੀ ਮੂਡ ਨਾਲ ਗੱਲ ਕਰਨ ਆਏ ਹੁੰਦੇ ਆ ਨਾ, ਇਹ ਸਾਡੇ ਅੰਦਰ ਵੈਸੇ ਹੀ ਇੱਕ ਹਲੀਮੀ ਭਰ ਦਿੰਦਾ ਸ਼ਬਦ। ਅੱਜ ਮੈਨੂੰ ਮੰਚ ਤੋਂ ਮੁਖਾਤਬ ਜਦੋਂ ਹੋਏ ਨੇ ਤੇ ਇਹਨਾਂ ਨੇ ਮਹਿਮਾਨ ਕਿਹਾ, ਤੇ ਉਹਦਾ ਮਹਿਮਾਨ ਬਹੁਤ ਥਾਵਾਂ ਤੇ ਜਾਈਦਾ, ਕਿਤੇ ਗੈਸਟ ਆਫ ਆਨਰ, ਕਿਤੇ ਮੁੱਖ ਮਹਿਮਾਨ, ਪਰ ਅੱਜ ਮੈਨੂੰ ਆਪਣੇ ਨਾਲ ਦਾ ਹੀ ਰਹਿਣ ਦਿਓ ਜੀ। ਮੈਂ ਵੀ ਕਿਤਾਬਾਂ ਦਾ ਆਸ਼ਿਕ ਹਾਂ ਤੇ ਮੈਂ ਬਸ ਇੱਕ ਉਪਾਸਕ ਵਜੋਂ ਹੀ ਸ਼ਾਮਲ ਹੋਇਆ ਜੀ ਅੱਜ। ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ ਕਿ ਮੈਂ ਕਿਸੇ ਚੰਗੇ ਪ੍ਰੋਗਰਾਮ 'ਚ ਵੀ ਆ ਸਕਿਆ। ਉਹ ਤਾਂ ਪ੍ਰੋਗਰਾਮਾਂ 'ਚ ਤਾਂ ਰੋਜ਼ ਜਾਈਦਾ, ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਸਾਨੂੰ ਇਸ ਵੇਲੇ ਦੇਖ ਸੁਣ ਵੀ ਰਹੇ ਨੇ, ਮੈਂ ਉਹਨਾਂ ਨਾਲ ਇਹ ਗੱਲ ਸ਼ੇਅਰ ਕਰਨੀ ਚਾਹਾਂਗਾ ਕਿ ਆਪਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਕਈ ਵਾਰੀ ਹੁੰਦੀਆਂ ਨੇ ਸਾਡੇ ਆਲੇ ਦੁਆਲੇ, ਪਰ ਧਿਆਨ 'ਚ ਨਹੀਂ ਆਉਂਦੀਆਂ, ਸਾਡੇ ਵਿਚਾਰਨ 'ਚ ਨਹੀਂ ਆਉਂਦੀਆਂ। ਦੁਨੀਆ ਦੇ ਵਿੱਚ ਅਣਗਿਣਤ ਕੌਮਾਂ ਨੇ, ਅਣਗਿਣਤ ਬਿਲੀਵਸ ਨੇ, ਆਪੋ ਆਪਣੇ ਆਪੋ ਆਪਣੇ ਵਿਸ਼ਵਾਸ ਨੇ, ਆਪੋ ਆਪਣੇ ਅਕੀਦੇ ਨੇ, ਆਪੋ ਆਪਣੀ ਅਕੀਦਤ ਹੈ। ਇਸ ਧਰਤੀ ਦੇ ਕਈ ਖਿੱਤੇ ਨੇ, ਕਈ ਭਾਸ਼ਾਵਾਂ ਨੇ, ਕਈ ਤਰ੍ਹਾਂ ਦੇ ਨਾਲ ਰੱਬ ਨੂੰ, ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ। ਪਰ ਤੁਸੀਂ ਕਰਮਾਂ ਵਾਲੇ ਹੋ, ਤੁਸੀਂ ਉਸ ਧਰਤੀ ਨੂੰ ਬਿਲੋਂਗ ਕਰਦੇ ਹੋ ਜਿੱਥੇ ਗੁਰੂ ਕੱਪੜੇ ਪਾ ਕੇ ਸਾਹਮਣੇ ਨਹੀਂ ਬੈਠਾ ਹੁੰਦਾ, ਜਿੱਥੇ ਗੁਰੂ ਆਪਣੇ ਗੋਡੇ ਘਟਾਉਣ ਨੂੰ ਸਾਹਮਣੇ ਨਹੀਂ ਬੈਠਾ ਹੁੰਦਾ। ਤੁਸੀਂ ਉਸ ਧਰਤੀ ਦੇ ਵਾਰਿਸ ਹੋ ਜਿੱਥੇ ਸ਼ਬਦ ਗੁਰੂ ਹੈ, ਜਿੱਥੇ ਸਿਰਫ ਸ਼ਬਦ ਗੁਰੂ ਹੈ। ਸ਼ਬਦ ਗੁਰੂ ਤੋਂ ਉੱਪਰ ਸਾਨੂੰ ਕੁਝ ਨਹੀਂ। ਉਸ ਧਰਤੀ ਦੇ ਵਾਰਿਸ ਹੋ ਤੁਸੀਂ। ਧਰਤੀ ਦੇ ਕਿਸੇ ਖੇਤਰ 'ਚ, ਕਿਸੇ ਖਿੱਤੇ 'ਚ ਅਗਰ ਸ਼ਬਦ ਗੁਰੂ ਹੈਗਾ ਤਾਂ ਮੈਨੂੰ ਦੱਸ ਦਿਓ।
ਪਰਾਂ ਤੇ ਹੋ ਰੇ ਮਾਰੂੰਗਾ।
ਸੋ ਕਿਤਾਬ ਦੀ ਸਭ ਤੋਂ ਪਹਿਲੀ ਕੀਮਤ ਕਿਹਨੂੰ ਪਤਾ ਹੋਣੀ ਚਾਹੀਦੀ ਹੈ? ਸਾਨੂੰ ਪਤਾ ਹੋਣੀ ਚਾਹੀਦੀ ਹੈ। ਸਾਨੂੰ ਸ਼ਬਦ ਦੀ, ਅੱਖਰ ਦੀ ਵੈਲਿਊ ਦਾ, ਉਹਦੀ ਕੀਮਤ ਦਾ ਅਹਿਸਾਸ ਹੋਣਾ ਚਾਹੀਦਾ ਹੈ। ਅੰਦਰ ਬੈਠੇ ਵਾਈਸ ਚਾਂਸਲਰ ਸਾਹਿਬ ਦੇ ਨਾਲ ਬੈਠੇ, ਪ੍ਰਿੰਸੀਪਲ ਸਾਹਿਬ ਦੇ ਨਾਲ ਬੈਠੇ, ਅੰਦਰ ਗੱਲਾਂ ਚੱਲ ਰਹੀਆਂ ਸੀ। ਉਹਦੇ 'ਚ ਜ਼ਿਕਰ ਆਇਆ ਸੀ ਕਿ ਇਹ ਉਹ ਧਰਤੀ ਹੈ ਜਿੱਥੇ ਦੁਨੀਆ ਦੀ ਸਭ ਤੋਂ ਪਹਿਲੀ ਕਿਤਾਬ ਲਿਖੀ ਗਈ ਸੀ, ਪੰਜਾਬ ਦੀ ਧਰਤੀ ਤੇ, ਰਿਗਵੇਦ।
ਇਹ ਪਹਿਲੀ ਪੁਸਤਕ ਹੋਈ ਹੈ ਜਿਹੜੀ ਪੰਜਾਬ ਦੀ ਧਰਤੀ ਤੇ ਲਿਖੀ ਗਈ। ਪਹਿਲੀ ਕਿਤਾਬ ਤੁਹਾਡੀ ਧਰਤੀ ਤੇ ਲਿਖੀ ਗਈ ਹੋਵੇ, ਤੁਹਾਡੀ ਧਰਤੀ ਤੇ ਸ਼ਬਦ ਗੁਰੂ ਹੋਵੇ ਔਰ ਤੁਹਾਡੇ ਹੱਥਾਂ 'ਚ ਅੱਜ ਕਿਤਾਬਾਂ ਨਾ ਹੋਣ ਤਾਂ ਬਹੁਤ ਅਫਸੋਸ ਦੀ ਗੱਲ ਹੈ। ਤੁਹਾਨੂੰ ਐ ਨਹੀਂ ਲੱਗਦਾ ਤੁਹਾਡੇ ਕੋਲੋਂ ਕਿਸੇ ਨੇ ਕੁਝ ਖੋਹ ਲਿਆ? ਚੁਕੰਨੇ ਰਹਿਣਾ ਚਾਹੀਦਾ। ਹੁਣ ਜਿੱਦਾਂ ਮੈਂ ਗੱਲ ਕਰ ਰਿਹਾ, ਮੇਰਾ ਧਿਆਨ ਹੈ ਕਿ ਜਦੋਂ ਮੈਂ ਬੋਲ ਰਿਹਾ ਉੱਧਰ ਇੱਕ ਨੌਜਵਾਨ ਨੇ ਕਿਤਾਬ ਖੋਲ ਕੇ ਸਾਹਮਣੇ ਕਰ ਲਈ ਹੈ, ਕੀਤੀ ਹੈ ਨਾ? ਉਹ ਹਰੀਪੱਗ ਵਾਲੇ ਨੇ ਵੀ ਦਿਖਾਈ ਸੀ ਉਹਨੇ ਕਿਤਾਬ।
ਮੈਂ ਵੀ ਦਿਖਾਵਾਂ।
ਸ਼ਾਬਾਸ਼ ਪੁੱਤਰ, ਇਹ ਚੰਗੀ ਗੱਲ ਹੈ।
ਆ ਫੜੀ ਵੀਡੀਓ ਬਣੀ, ਵੀਡੀਓ ਬਣਾ ਭਾਜੀ।
ਜੇ ਹੱਥ 'ਚ ਕਿਤਾਬ ਹੈ ਨਾ ਤਾਂ ਸਮਝੋ ਤੁਹਾਡੇ ਹੱਥ 'ਚ ਪੰਜਾਬ ਹੈ। ਜੇ ਹੱਥ 'ਚ ਪੰਜਾਬ ਨਹੀਂ ਤਾਂ ਤੁਹਾਡੇ ਹੱਥ 'ਚ ਵੀ ਪੰਜਾਬ ਨਹੀਂ। ਸੋ ਮੈਨੂੰ ਬਹੁਤ ਚੰਗਾ ਲੱਗ ਰਿਹਾ ਜਿੱਥੇ ਆ ਕੇ ਪੁਸਤਕ ਮੇਲਾ ਲੱਗਾ ਹੈ। ਮੇਲੇ ਦਾ ਮਤਲਬ ਹੀ ਬਦਲ ਗਿਆ। ਮੇਲੇ ਮਸਾਬੇ ਖਤਮ ਹੋ ਗਏ, ਜਾਂ ਤਾਂ ਮੇਲੇ ਰਹਿ ਗਏ ਬਾਬਿਆਂ ਦੀਆਂ ਮੜੀਆਂ ਤੇ, ਜਿੱਥੇ ਪੁੱਤ ਮੰਗਣ ਜਾਣਾ ਹੁੰਦਾ, ਵੀਰਵਾਰ ਸਿਰਫ ਢੋਲ ਵੱਜਦੇ ਆ, ਲੋਕਾਂ ਨੂੰ ਉਹੀ ਮੇਲੇ ਲੱਗਦੇ ਨੇ। ਉਸ ਤੋਂ ਵੀ ਜ਼ਿਆਦਾ ਅਫਸੋਸਜਨਕ ਮੇਲੇ ਜਿਹੜੇ ਵੇਖ ਕੇ ਪੜ੍ਹ ਕੇ ਸ਼ਰਮ ਆਉਂਦੀ, ਪਰ ਪਤਾ ਨਹੀਂ ਕਿਉਂ ਨਹੀਂ ਕਿਸੇ ਨੂੰ ਅੱਜ ਤੱਕ ਆਈ ਸ਼ਰਮ ਉਹ ਲਫ਼ਜ਼ ਪੜ੍ਹ ਕੇ, ਲੋਨ ਮੇਲਾ। ਉਹ ਕਰਜ਼ੇ ਦਾ ਵੀ ਮੇਲਾ ਲੱਗਦਾ ਹੈ ਵੀ ਕਰਜ਼ਾ ਲਓ ਇੱਥੇ ਆ ਕੇ। ਮੇਲਾ ਸ਼ਬਦ ਦਾ ਰੂਪ ਵਿਗਾੜਤਾ। ਇੱਥੇ ਫੋਰਨ ਜਾਣ ਦਾ ਵੀ ਮੇਲਾ ਲੱਗਦਾ ਵੀ ਟੱਬਰ ਤੋਂ ਵਿਛੜਨਾ ਕਿਵੇਂ ਤੁਹਾਨੂੰ ਸਿਖਾਉਂਦੇ ਹਾਂ ਅਸੀਂ, ਬਾਹਰ ਜਾ ਕੇ ਰੁਲਣਾ ਕਿਵੇਂ ਅਸੀਂ ਸਿਖਾਉਂਦੇ ਹਾਂ ਤੁਹਾਨੂੰ। ਬਾਹਰ ਦਾ ਵੀ, ਫੋਰਨ ਜਾਣ ਦਾ ਵੀ ਮੇਲਾ ਲੱਗਦਾ, ਆਈਲਟਸ ਮੇਲਾ, ਇਮੀਗ੍ਰੇਸ਼ਨ ਮੇਲਾ। ਇਹ ਮੇਲੇ ਨਹੀਂ ਹੁੰਦੇ, ਇਹ ਵਿਛੋੜੇ ਨੇ। ਮੇਲਾ ਤਾਂ ਆ ਹੈ ਜਿਹੜਾ ਤੁਹਾਨੂੰ ਤੁਹਾਡੇ ਸੱਤ ਸੌ ਸਾਲ ਪਹਿਲਾਂ ਹੋ ਗੁਜ਼ਰੇ ਬਜ਼ੁਰਗਾਂ ਨਾਲ ਵੀ ਜੱਫੀ ਪਵਾ ਦਿੰਦਾ ਕਿਤਾਬ ਦੇ ਜ਼ਰੀਏ। ਇਹ ਮੇਲਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਗੱਲ ਕਰ ਰਿਹਾ ਸੀ ਕਿਤਾਬਾਂ ਦੀ ਕਿ ਜਦੋਂ ਅਸੀਂ ਫਲਾਈਟ ਫਲੂਟ 'ਚ ਬੈਠੇ ਹੁੰਦੇ, ਬਾਹਰ ਅੰਦਰ ਕਿਤੇ ਆਉਂਦੇ ਜਾਂਦੇ ਆ, ਸਾਡੇ ਹੱਥਾਂ 'ਚ ਮੋਬਾਈਲ ਹੁੰਦੇ ਨੇ। ਅਸੀਂ ਬਹੁਤ ਖੁਸ਼ ਹੋ ਰਹੇ ਹਾਂ ਅੱਜ ਕੱਲ੍ਹ, ਤੁਹਾਨੂੰ ਪਤਾ ਮੈਂ ਵੀ ਜਹਾਜ਼ 'ਚ ਬਹਿ ਕੇ ਕਿ ਲਓ ਜੀ ਜਹਾਜ਼ 'ਚ ਵਾਈਫਾਈ ਹੈਗਾ। ਕਿੱਡੀ ਸ਼ਰਮ ਦੀ ਗੱਲ ਹੈ ਕਿ ਮੈਂ ਪੈਂਤੀ ਹਜ਼ਾਰ ਫੁੱਟ ਉੱਚਾ ਵੀ ਇਸ ਗੱਲ ਤੋਂ ਖੁਸ਼ ਹੋ ਰਿਹਾ, ਵਾਈਫਾਈ ਮਿਲ ਗਿਆ, ਲਓ ਹੁਣ ਦਸ ਬਾਰਾਂ ਘੰਟੇ ਫਿਰ ਆਪਾਂ ਨੈੱਟ ਕੁੱਟਾਂਗੇ ਉੱਤੇ ਬਹਿ ਕੇ। ਇਹ ਕੋਈ ਖੁਸ਼ੀ ਦੀ ਗੱਲ ਨਹੀਂ ਵੈਸੇ। ਅਸੀਂ ਉੱਤੇ ਵੀ ਹੁਣ ਸਿਰਫ ਫੇਸਬੁੱਕ ਵੇਖਿਆ ਕਰਾਂਗੇ, ਬਹੁਤ ਸਾਰੀਆਂ ਫਲਾਈਟਾਂ 'ਚ ਮਿਲਣ ਲੱਗ ਗਈ ਹੈ ਵਾਈਫਾਈ। ਮੇਰੀ ਫਿਲਮ ਦੇ ਵਿੱਚ ਵੀ ਡਾਇਲੋਗ ਸੀ, ਉਹਨੇ ਅਰਦਾਸ ਕਰਾਂ 'ਚ ਵੀ ਮੈਂ ਅਰਦਾਸ ਸਰਬੱਤ ਦੇ ਭਲੇ ਦੀ ਜੀ ਵੀ ਤਾਂ ਪਾਇਆ ਸੀ। ਕਹਿੰਦਾ, ਹੁਣ ਮੈਨੂੰ ਲਾਈਨਾਂ ਤੇ ਐਗਜ਼ੈਕਟ ਨਹੀਂ ਯਾਦ ਹੋਣੀਆਂ, ਕਹਿੰਦਾ ਇਸ ਰੰਗ ਬਦਲਦੀ ਦੁਨੀਆ ਦੇ ਵਿੱਚ ਸਾਰੇ ਝੱਲੇ ਹੋ ਗਏ, ਸੈਲਫੀ ਨਹੀਂ ਤੇਰੇ ਚੱਕਰ ਦੇ ਵਿੱਚ ਵੱਸਦੀ ਦੁਨੀਆ 'ਚ ਇਕੱਲੇ ਹੋ ਗਏ।
ਬਿਲਕੁਲ ਬਿਲਕੁਲ।
ਸੈਲਫੀ ਕੀ ਸੁਗਾਤ ਹੈ, ਸੈਲਫੀ ਵੀ ਮੈਂ ਇਕੱਲਾ ਹੀ ਲੈਣਾ। ਕੀ ਦੱਸਿਆ ਕਰਾਂਗਾ ਵੱਡੇ ਹੋ ਕੇ ਵੀ ਇਹ ਮੇਰੀ ਉਦੋਂ ਦੀ ਫੋਟੋ ਜਦੋਂ ਮੈਂ ਇਕੱਲਾ ਹੀ ਹੁੰਦਾ ਸੀ।
ਸੈਲਫੀਆਂ ਨੇ ਪੰਜ ਸੌ ਨੇ ਮੂੰਹ ਬਣਾਉਣੇ ਸਿਖਾਤੇ, ਪਾਊਡਰ ਬਣਾਉਣੇ ਸਿਖਾਤੇ। ਮਤਲਬ ਜਦੋਂ ਅਸੀਂ ਬਜ਼ੁਰਗ ਹੋ ਜਾਵਾਂਗੇ, ਕੀ ਯਾਦ ਕਰਿਆ ਕਰਾਂਗੇ ਵੀ ਮੈਂ ਮੂੰਹ
ਇਹੋ ਹੀ ਕੁਝ ਯਾਦ ਕਰਨਾ।
ਐਂ ਬਹੁਤ ਸੋਹਣਾ ਕਰ ਲੈਂਦਾ ਹੁੰਦਾ ਸੀ ਜਾਂ ਕਰ ਲੈਂਦੀ ਹੁੰਦੀ ਸੀ। ਇਹ ਤਾਂ ਕੋਈ ਪ੍ਰਾਪਤੀ ਨਹੀਂ ਹਨਾ। ਗੱਲ ਤਾਂ ਇਹ ਹੈ ਵੀ ਅਸੀਂ ਕਿਤਾਬ ਤੋਂ ਕਿੰਨੀ ਦੂਰ ਹੋ ਗਏ, ਸ਼ਬਦ ਗੁਰੂ ਤੋਂ ਕਿੰਨੀ ਦੂਰ ਹੋ ਗਏ। ਹੁਣੇ ਡਾਕਟਰ ਸਾਹਿਬ, ਡਾਕਟਰ ਭਾਟੀਆ ਸਾਹਿਬ ਵੀ ਜਦੋਂ ਬੋਲ ਰਹੇ ਸੀ ਤਾਂ ਉਹਨਾਂ ਬਾਰੇ ਦੱਸਿਆ ਗਿਆ ਕਿ ਇਹ ਫਿਜ਼ਿਕਸ ਦੇ ਮਹਾਰਥੀ ਨੇ, ਵਿਗਿਆਨੀ ਨੇ। ਤੇ ਮੇਰੇ ਧਿਆਨ ਚ ਆ ਰਿਹਾ ਸੀ ਕਿ ਸ਼ਬਦ ਵਿੱਚ ਕਿੰਨੀ ਤਾਕਤ ਹੈ। ਉਹ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਸਭ ਇੱਕ ਥਾਂ ਤੇ ਹੀ ਪਰੋ ਦਿੰਦਾ ਹੈ। ਜਦੋਂ ਮੇਰਾ ਬਾਬਾ ਕਹਿੰਦਾ ਸੈਲ ਪੱਥਰ ਮੇ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰੇ। ਹੁਣ ਇਹ 'ਚ ਮੈਨੂੰ ਲੱਗਦਾ ਫਿਜ਼ਿਕ ਵੀ, ਫਿਜ਼ਿਕਸ ਆਉਂਦੀ ਹੈ ਨਾ ਜੀ ਥੋੜੀ ਜਿਹੀ, ਬਾਇਓਲੋਜੀ ਵੀ ਆ ਜਾਂਦੀ ਹੈ, ਕੈਮਿਸਟਰੀ ਵੀ ਆ ਜਾਂਦੀ ਹੈ। ਸੋ ਇੰਨੀ ਤਾਕਤ ਹੈ ਸ਼ਬਦ ਦੇ ਵਿੱਚ। ਮੈਂ ਇੱਕ ਬਹੁਤ ਸਾਲ ਪਹਿਲਾਂ ਪਟਿਆਲੇ, ਮੈਨੂੰ ਪਤਾ ਨਹੀਂ ਉਹ ਕਿਹਨਾਂ ਦੀ ਰਚਨਾ ਹੈ, ਕਿਉਂਕਿ ਵਿਰਲਾ ਵਿਰਲਾ ਜੇ ਵੀ ਕਿਤੇ ਪੜ੍ਹ ਲਈ ਤਾਂ ਪੂਰੀ ਕਿਤਾਬ ਨਾ ਪੜ੍ਹਨ ਨੂੰ ਮਿਲੇ, ਕੋਈ ਦੋ ਅੱਖਰ ਵੀ ਕਿਤੇ ਮਿਲ ਜਾਂਦੇ ਨੇ। ਕਹਿੰਦਾ ਉਹ ਤੇ ਤੈਰ ਜਾਂਦਾ ਸੀ ਵੱਡੇ ਵੱਡੇ ਦਰਿਆ, ਉਹ ਤੇ ਤੈਰ ਜਾਂਦਾ ਸੀ ਵੱਡੇ ਵੱਡੇ ਦਰਿਆ, ਸੁਣਿਆ ਕੱਲ ਕਿਸੇ ਦੇ ਦੋ ਅੱਥਰੂਆਂ 'ਚ ਡੁੱਬ ਮਰਿਆ। ਦੋ ਅੱਥਰੂਆਂ 'ਚ ਓਨੀ ਤਾਕਤ ਨਹੀਂ ਜਿੰਨੀ ਉਹਨਾਂ ਦੋ ਅੱਖਰਾਂ 'ਚ ਤਾਕਤ ਸੀ, ਜਿਨ੍ਹਾਂ ਨੇ ਅਹਿਸਾਸ ਕਰਾਤਾ ਕਿ ਪੜ੍ਹਨ ਵਾਲੇ ਦੀ ਅੱਖਾਂ 'ਚ ਪਾਣੀ ਆ ਗਿਆ। ਸੋ ਅੱਖਰ 'ਚ ਕਿੰਨੀ ਤਾਕਤ ਹੈ, ਸ਼ਬਦ 'ਚ ਕਿੰਨੀ ਤਾਕਤ ਹੈ। ਇਹਦੀ ਇੱਕ ਮੈਂ ਤੁਹਾਨੂੰ ਕਾਮਿਕ ਮਿਸਾਲ ਦਿੰਦਾ। ਮੇਰੇ ਡੈਡੀ ਉਹ ਗੱਲ ਬੜੀ ਵਧੀਆ ਦੱਸਦੇ ਹੁੰਦੇ ਸੀ। ਕਹਿੰਦੇ ਕਿਸੇ ਨੂੰ ਕਹੋ ਵੀ ਉਹ ਤੇਰੇ ਪਿਤਾ ਜੀ ਨੇ, ਉਹਨੂੰ ਬੁਰਾ ਨਹੀਂ ਲੱਗਦਾ, ਉਹ ਕਹਿੰਦਾ ਹਾਂਜੀ ਪਿਤਾ ਜੀ। ਉਸੇ ਬੰਦੇ ਨੂੰ, ਉਸੇ ਬੰਦੇ ਬਾਰੇ ਕਹੋ ਵੀ ਉਹ ਤੇਰੀ ਮਾਂ ਦਾ ਖਸਮ ਹੈ, ਉਹ ਡਾਂਗ ਚੁੱਕ ਲੈਂਦਾ।
ਉਹ ਵਿਚਾਰਾ ਡਿਆ ਚੰਗੀ ਗੱਲ ਦੱਸਣ ਡਿਆ।
ਸ਼ਬਦ ਹੀ ਹੈ ਨਾ, ਸਹੀ ਚੋਣ ਨਹੀਂ ਹੋਈ ਸ਼ਬਦਾਂ ਦੀ। ਅਰਥ ਭਾਵੇਂ ਸੇਮ ਨਿਕਲਦੇ ਨੇ, ਸ਼ਬਦ ਦੀ ਚੋਣ ਗਲਤ ਹੈ, ਉਹ ਸ਼ਬਦ ਤੁਹਾਡੇ ਡਾਂਗਾ ਵੀ ਪਵਾ ਦਿੰਦਾ। ਤੇ ਤੁਸੀਂ ਨਲਾਇਕ ਗੱਲ ਕਰਕੇ, ਘਟੀਆ ਗੱਲ ਕਰਕੇ, ਗਲਤੀ ਕਰਕੇ ਵੀ ਅੱਛੇ ਸ਼ਬਦਾਂ ਦੇ ਵਿੱਚ ਖਿਮਾ ਮੰਗ ਲਓ, ਲੋਕੀ ਕਤਲ ਵੀ ਮਾਫ ਕਰ ਦਿੰਦੇ ਇਸ ਧਰਤੀ ਤੇ। ਹੋਏ ਆ ਐਗਜ਼ਾਮਪਲਾਂ ਨੇ, ਲੋਕਾਂ ਨੇ ਕਤਲ ਮਾਫ ਕੀਤੇ ਨੇ ਸਿਰਫ ਤੁਹਾਡੇ ਸ਼ਬਦਾਂ ਦੀ। ਐਸੀ ਤੁਹਾਡੇ ਕੋਲ ਮੁਹਾਰਤ ਸੀ ਕਿ ਤੁਸੀਂ ਆਪਣੀ ਗੱਲ ਚੰਗੇ ਸ਼ਬਦਾਂ 'ਚ ਕਹਿ ਸਕੇ ਔਰ ਅਗਲੇ ਨੂੰ ਸਮਝ ਆ ਗਈ। ਇਹ ਕੀਮਤ ਹੈ ਕਿਤਾਬ ਦੀ, ਇਹ ਕੀਮਤ ਹੈ ਸ਼ਬਦਾਂ ਦੀ। ਔਰ ਵਾਕਈ ਜਿੱਦਾਂ ਸਰ ਦੱਸ ਰਹੇ ਸੀ, ਡਾਕਟਰ ਆਤਮ ਰੰਧਾਵਾ ਜੀ ਨਾਲ ਵੀ ਮੇਰਾ ਬਹੁਤ ਪੁਰਾਣਾ ਪਿਆਰ, ਬੜੀ ਪੁਰਾਣੀ ਸਾਂਝ ਹੈ।
ਜਦੋਂ ਇਹਨਾਂ ਨੇ ਵੀ ਆਪਣਾ ਅਧਿਆਪਨ ਦਾ ਕਰੀਅਰ ਸ਼ੁਰੂ ਕੀਤਾ ਸੀ, ਉਦੋਂ ਤੋਂ ਸਾਡੀ ਜਾਣਕਾਰੀ ਹੈ।
ਉਹ ਕਿੱਥੇ ਬਾਕੀ ਲక్ష్ਮੀ
ਵਿਸ਼ਾਲ ਜੀ ਮੇਰੇ ਸਾਹਮਣੇ ਬੈਠੇ, ਕਾਲਜ ਟਾਈਮ ਦੇ ਸਾਡੇ ਸਾਥੀ।
ਕੌਣ ਕਿੱਥੇ?
ਸੋ ਮੈਂ ਜਿੱਦਾਂ ਦੱਸਿਆ ਸਰ ਨੇ ਕਿ ਦੋ ਕਿਰਦਾਰ ਨੇ, ਇੱਕ ਗੁਰਪ੍ਰੀਤ ਹੈ, ਇੱਕ ਘੁੱਗੀ ਹੈ।
ਉਹ ਮੈਨੂੰ ਦੇਖੀ ਤੂੰ ਪੱਗ ਲਾ ਦੇਣੀ ਇੱਥੇ।
ਘੁੱਗੀ ਦਾ ਕੰਮ ਹੈ ਲੋਕਾਂ ਨੂੰ ਹਸਾਉਣਾ, ਸਿੰਬਲ ਆਫ ਪੀਸ, ਲੋਕਾਂ ਨੂੰ ਖੁਸ਼ੀਆਂ ਦੇਣੀਆਂ। ਉਹਦੇ ਵਿੱਚ ਵੀ ਇੱਕ ਮਰਿਆਦਾ ਹੁੰਦੀ ਹੈ, ਕਾਮੇਡੀ ਦੇ ਵਿੱਚ ਵੀ ਇੱਕ ਬਫੂਨਰੀ ਹੈ ਜਿਹਦੇ 'ਚ ਅਸੀਂ ਕੁਝ ਵੀ ਕਰਦੇ ਹਾਂ। ਇੱਕ ਵਿੱਟ ਹੈ, ਇੱਕ ਫਾਰਸ ਹੈ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਵੀ ਹਸਾਇਆ ਜਾਏ, ਵਿੱਟ ਦੇ ਨਾਲ ਹਸਾਇਆ ਜਾਏ। ਮਜ਼ਾਕ ਕਿਸੇ ਦੀ ਆਤਮਾ ਦੁਖੀ ਕਰਕੇ ਨਹੀਂ ਹੁੰਦਾ। ਨੜਿਨਵੇਂ ਬੰਦੇ ਹਸਾਤੇ, ਇੱਕ ਨੂੰ ਦੁਖੀ ਕਰਕੇ, ਉਹ ਮਜ਼ਾਕ ਨਹੀਂ ਹੈ, ਉਹ ਹਾਸਾ ਨਹੀਂ ਹੈ। ਉਹਦੀ ਵੀ ਇੱਕ ਮਰਿਆਦਾ ਹੈ ਕਿ ਜੇ ਸੌ ਬੈਠੇ ਨੇ ਫਿਰ ਸੌ ਹੀ ਹੱਸਣ,
ਸਾਰੇ ਏਰੀਏ ਦੀ ਆਪਾਂ ਬਣਾਉਣੀ ਆ ਆਪਣੀ, ਸਾਰਿਆਂ ਨੇ ਬਣਾਉਣੀ। ਕਰ ਇੱਕ ਮਿੰਟ ਫੋਨ ਕਰਦੇ ਹੋਣੇ।
ਉਹ ਕਲਾ ਹੈ। ਇੱਦਾਂ ਹੀ ਜਦੋਂ ਗੁਰਪ੍ਰੀਤ ਦੀ ਗੱਲ ਕਰਦੇ ਨੇ ਤੇ ਮੈਨੂੰ ਵੀ ਬਚਪਨ 'ਚ ਹੀ ਸਾਹਿਤ ਦਾ ਸ਼ੌਕ ਪਿਆ ਸੀ ਤੇ ਮੈਂ ਮੈਨੂੰ ਆਪਣੀ ਹੋਸ਼ ਵਿੱਚ ਜਿਹੜੀ ਮੈਂ ਸਹੀ ਪੂਰੀ ਤਰ੍ਹਾਂ ਕਿਤਾਬ ਪੜ੍ਹੀ ਔਰ ਜਿਹੜੀ ਸਮਝੀ, ਉਹ ਸੀ ਮੈਂ ਅਠਾਰਾਂ ਕੁ ਸਾਲ ਦੇ ਨੇ ਪੜ੍ਹੀ ਸੀ, ਮੈਂ ਨਾਸਤਿਕ ਕਿਉਂ ਹਾਂ, ਸ਼ਹੀਦ ਭਗਤ ਸਿੰਘ ਹੁਣਾਂ ਦੀ।
ਇੱਥੇ ਆ, ਉੱਤੇ ਆ, ਉੱਤੇ ਆ, ਇੱਥੇ ਆ। ਜੱਗੀ, ਤੂੰ ਮਾੜਾ ਥੱਲੇ, ਉਹ ਵੀਡੀਓ ਸ਼ੂਟ ਕਰਦੀ ਹੈ ਫਿਰ ਆ ਜਾਓ। ਉਹ ਵੀਰ ਨੇ ਦੇਖਣਾ ਵਾ। ਇਹ ਕਰਨੇ ਇੱਥੇ ਆਓ। ਉਹ ਥੱਲੇ ਹੋ ਜਾ ਦੋ ਮਿੰਟ।
ਬਹੁਤ ਹੀ ਵੱਡੀ ਕਿਤਾਬ ਨਹੀਂ ਹੈ, ਸਾਰੇ ਪੜ੍ਹਿਓ ਇੱਕ ਵਾਰੀ।
ਸਾਲਾ
ਨੌਜਵਾਨਾਂ ਨੂੰ ਬੇਨਤੀ ਹੈ, ਇਹ ਜ਼ਰੂਰ ਪੜ੍ਹਿਓ ਸਾਰੇ, ਮੈਂ ਨਾਸਤਿਕ ਕਿਉਂ ਹਾਂ। ਨਾਸਤਿਕ ਹੋਣ ਲਈ ਨਹੀਂ, ਜ਼ਿੰਦਗੀ ਦੇ ਤਰਕ ਨੂੰ ਸਮਝਣ ਲਈ।
ਲੱਤ ਤੋੜ ਦੇਣੀ ਕਿਸੇ ਦੀ।
ਉਹ ਇੱਕੋ ਇੱਕ ਰਾਈਟਰ ਮੈਂ ਦੇਖਿਆ ਜਿਹੜਾ ਸਾਰੀ ਕਿਤਾਬ ਤੋਂ ਬਾਅਦ ਕਹਿੰਦਾ, ਇਹ ਜੋ ਮੈਂ ਸੋਚਦਾ ਇਹ ਮੇਰੀ ਸੋਚ ਹੈ, ਮੇਰੇ ਪਿੱਛ ਲੱਗੂ ਨਾ ਬਣਿਓ।
ਥੱਲੇ ਥੱਲੇ ਮਰਨ ਗੱਲ
ਜੋ ਮੈਂ ਲਿਖਿਆ ਇਹਨੂੰ ਹੀ ਪੜ੍ਹ ਕੇ ਨਾ ਦੁਨੀਆ ਨੂੰ ਦੁਨੀਆ ਸਮਝ ਲਿਓ। ਇਹ ਮੇਰਾ ਨਜ਼ਰੀਆ ਸੀ, ਆਪਣੇ ਨਜ਼ਰੀਏ ਨਾਲ ਆਪਣੇ ਤਰੀਕੇ ਨਾਲ ਦੁਨੀਆ ਨੂੰ ਖੋਜਿਓ, ਦੁਨੀਆ ਨੂੰ ਸਮਝਿਓ। ਕੋਈ ਰਾਈਟਰ ਇੰਨਾ ਦਾਅਵਾ ਨਹੀਂ ਕਰਦਾ, ਉਹ ਕਹਿੰਦਾ ਮੈਂ ਜੋ ਲਿਖਤਾ ਇਹ ਬਸ ਅਵਾਰਡ ਵਿਨਿੰਗ ਹੈ, ਇਸ ਤੋਂ ਉੱਪਰ ਕੁਝ ਨਹੀਂ ਹੋ ਸਕਦਾ। ਕਹਿੰਦਾ ਨਹੀਂ, ਇਹ ਮੇਰਾ ਸੋਚਣ ਦਾ ਢੰਗ ਹੈ, ਤੁਸੀਂ ਦੁਨੀਆ ਨੂੰ ਆਪਣੇ ਨਜ਼ਰੀਏ ਨਾਲ ਦੇਖਿਓ, ਆਪਣੇ ਤਰੀਕੇ ਨਾਲ ਸੋਚਿਓ।
ਕਿਤਾਬ ਗੱਲ ਲੈਣੀ ਆਪਾਂ, ਪੱਕੀ ਗੱਲ ਹੀ।
ਇਹ ਸਭ ਤੋਂ ਖੂਬਸੂਰਤ ਗੱਲ ਲੱਗੀ ਸੀ ਮੈਨੂੰ। ਇਸ ਚੀਜ਼ ਨੇ ਕਿਤਾਬਾਂ ਪ੍ਰਤੀ ਮੇਰਾ ਰੁਝਾਨ ਬਣਾਇਆ ਸੀ। ਫਿਰ ਜਿਹੜੀ ਕਿਤਾਬ ਮੈਂ ਬੜੀ ਨਿੱਠ ਕੇ ਪੜ੍ਹੀ ਸੀ, ਉਹ ਸੀ ਮੇਰਾ ਦਾਗਿਸਤਾਨ, ਰਸੂਲ ਹਮਜ਼ਾਤੋਵ ਦੀ ਪਹਿਲੀ ਜਿਹੜੀ ਸੀ। ਸੋ ਇਹ ਤੁਹਾਨੂੰ ਸ਼ੌਂਕ ਪੈਦਾ ਕਰਦਾ ਪੜ੍ਹਨ ਦਾ। ਮੈਂ ਇਸ ਵਿਸ਼ੇ ਤੇ ਬਹੁਤ ਦੇਰ ਗੱਲਾਂ ਕਰ ਸਕਦਾ, ਕਰਨਾ ਵੀ ਚਾਹੁੰਦਾ, ਪਰ ਮੈਂ ਜ਼ਿਆਦਾ ਵਕਤ ਲੈਣਾ ਨਹੀਂ।
ਖੜਦੇ ਆ ਕੱਲ ਨੂੰ ਪੈਪ ਲੈ ਆਉਂਦੇ ਆ, ਮੈਂ ਵੀ ਲਿਆਵਾਂ ਪੰਜ
ਵਿਦਵਾਨ ਬਹੁਤ ਬੈਠੇ ਨੇ, ਮੈਂ ਤਾਂ ਸਿਰਫ ਆਪਣੇ ਦਿਲ ਦੀਆਂ ਗੱਲਾਂ ਹੀ ਦੋ ਚਾਰ ਕਰਨੀਆਂ ਸੀ ਤੁਹਾਡੇ ਨਾਲ, ਤੇ ਉਹ ਹੋ ਗਈਆਂ ਨੇ, ਇੱਕ ਅੱਧੀ ਬਸ ਹੋਰ ਕਰਕੇ।
ਓਏ ਗਲ ਫੜੇ ਕਰਨ ਸ਼ੂਟ ਕਰ ਰਿਹਾ ਵੀਡੀਓ।
ਅੱਜ ਜਿੰਨੇ ਨੌਜਵਾਨ ਮੈਨੂੰ ਸੁਣਦੇ ਦੇਖ ਰਹੇ ਨੇ, ਮੋਬਾਈਲ ਤੇ ਰਿਕਾਰਡ ਵੀ ਕਰ ਰਹੇ ਨੇ, ਮੇਰੇ ਨਾਲ ਅੱਜ ਇੱਕ ਪ੍ਰੋਮਿਸ ਕਰਕੇ ਜਾਇਓ ਯਾਰ, ਮੈਂ ਕੁਝ ਨਹੀਂ ਮੰਗਿਆ ਕਦੇ ਤੁਹਾਡੇ ਕੋਲੋਂ। ਇੱਧਰ ਸੁਣ ਕੇ ਮੇਰੇ ਵੀਰ ਇੱਕ ਵਾਅਦਾ ਕਰਕੇ ਜਾਇਓ ਮੇਰੇ ਨਾਲ। ਮੈਂ ਇਹ ਨਹੀਂ ਕਹਿੰਦਾ ਕਿਤਾਬ ਪੜ੍ਹਿਓ ਘਰ ਜਾ ਕੇ, ਪੜ੍ਹਿਓ ਨਾ ਭਾਵੇਂ, ਪਰ ਅੱਜ ਸਾਰੇ ਘੱਟੋ ਘੱਟ ਇੱਕ ਕਿਤਾਬ ਜ਼ਰੂਰ ਖਰੀਦ ਕੇ ਲੈ ਕੇ ਜਾਇਓ ਇੱਥੋਂ, ਘਰ ਜਾ ਕੇ ਰੱਖ ਲਿਓ, ਨਾ ਪੜ੍ਹਿਓ। ਜੇ ਪੜ੍ਹਨ ਨੂੰ ਦਿਲ ਕੀਤਾ ਪੜ੍ਹ ਲਿਓ, ਅੱਜ ਨਹੀਂ ਦਸ ਸਾਲ ਬਾਅਦ ਦਿਲ ਕੀਤਾ ਚੱਕ ਕੇ ਪੜ੍ਹ ਲਿਓ। ਤੁਸੀਂ ਨਹੀਂ ਪੜ੍ਹੋਗੇ ਤੁਹਾਡੇ ਬੱਚੇ ਪੜ੍ਹਨਗੇ, ਪਰ ਘਰ 'ਚ ਅਵੇਲੇਬਲ ਤਾਂ ਰੱਖੋ।
ਬਣੀ ਬਣਾਈ ਰੋਟੀ ਭਾਵੇਂ ਬਾਹਰੋਂ ਆ ਜਾਂਦੀ ਹੈ, ਪਰ ਜਿੱਦਣ ਘਰੇ ਪਕਾਉਣੀ ਪਈ, ਚੁੱਲ੍ਹਾ ਵੀ ਹੈਗਾ, ਸਾਲਣ ਵੀ ਹੈਗਾ, ਬਾਲਣ ਵੀ ਹੈਗਾ, ਪਤਾ ਲੱਗੇ ਮਾਚਿਸ ਹੀ ਨਹੀਂ, ਤਾਂ ਕਿੱਥੋਂ ਰੋਸ਼ਨ ਕਰੋਗੇ ਚੁੱਲ੍ਹਾ, ਕਿੱਥੋਂ ਬਾਲੋਗੇ? ਘਰ 'ਚ ਕਿਤਾਬ ਰੱਖ ਛੱਡੋ, ਕੋਈ ਨਾ ਕੋਈ ਪੜ੍ਹੇਗਾ।
ਕਰਨ ਮੈਂ ਕਰਨ ਲੱਗਾ ਝੂਠ ਵੀਡੀਓ।
ਸੋ ਇੱਧਰ ਵੀ ਆਪਾਂ ਫੂਡ ਕੋਰਟ 'ਚੋਂ ਵੀ ਬਥੇਰਾ ਕੁਝ ਖਾਣਾ, ਅੱਜ ਖਾ ਵੀ ਲਿਆ ਹੋਣਾ, ਅਜੇ ਸਲਾਹਾਂ ਵੀ ਕਰਦੇ ਹੋਣੇ ਵੀ ਇਸਕੇ ਬਾਅਦ ਉਹ ਖਾਏਂਗੇ,
ਠੀਕ ਹੈ।
ਹਨਾ? ਉਹ ਵੀ ਖਾ ਲਿਓ, ਮੈਂ ਨਹੀਂ ਰੋਕਦਾ, ਜ਼ਰੂਰ ਖਾਇਓ ਵੀ, ਸਾਡੇ ਕੋਲ ਤਰੇਹਠ ਸਟਾਲ ਲੱਗੇ ਨੇ ਅੰਦਰ, ਇੰਨਾ ਹੀ ਹੈ ਜੀ।
ਚਲੋ ਮੁੰਡਿਓ, ਓਏ
ਉਹ ਵੀ ਜ਼ਰੂਰ ਖਾਇਓ, ਉਹ ਵੀ, ਕਿਉਂਕਿ ਇਹ ਮਨ ਦਾ ਸ਼ੌਂਕ ਹੈ, ਹਰ ਸ਼ੌਂਕ ਪੂਰਾ ਕਰਨਾ ਚਾਹੀਦਾ ਹੈ।
ਕਰਨੇ
ਸਾਹਿਤ ਪੜ੍ਹਨ ਦਾ ਮਤਲਬ ਇਹ ਨਹੀਂ ਗੰਭੀਰ ਹੋ ਜਾਣਾ ਵੀ ਅਸੀਂ ਬਹੁਤ ਸੰਜੀਦਾ ਹੋ ਗਏ। ਇੱਕ ਤਾਂ ਇਹ ਵੀ ਕਨਸੈਪਟ ਦਿਮਾਗ 'ਚ ਹੈਗਾ ਵੀ ਕਿਤਾਬ ਦੀ ਗੱਲ ਜਿਹੜੇ ਕਰਦੇ ਨੇ ਇਹ ਬਜ਼ੁਰਗ ਹੁੰਦੇ ਨੇ, ਸਿਆਣੇ ਸਿਆਣੇ ਜਿਹੇ ਹੁੰਦੇ ਨੇ। ਯੂਥ ਨੂੰ ਲੱਗਦਾ ਵੀ ਕਿਤਾਬਾਂ ਨਾਲ ਸਾਡਾ ਕੀ ਸੰਬੰਧ ਹੈ। ਇਹ ਤਾਂ ਜਦੋਂ ਬੰਦਾ ਪੰਜਾਹ ਟੱਪ ਜਾਂਦਾ ਫਿਰ ਕਿਤਾਬਾਂ ਦੀ ਗੱਲ ਕਰਦਾ। ਨਹੀਂ, ਪੰਜਾਹ ਤੋਂ ਬਾਅਦ ਤਾਂ ਕਿਤਾਬਾਂ ਦੀ ਗੱਲ ਕਰਨੀ ਬੰਦ ਕਰ ਦਿੰਦਾ, ਉਹ ਤਾਂ ਲਿਖਣੀਆਂ ਸ਼ੁਰੂ ਕਰ ਦਿੰਦਾ। ਸੋ ਪੜ੍ਹਨੀਆਂ ਤਾਂ ਤੁਸੀਂ ਹੁੰਦੀਆਂ ਨੇ, ਕਿਉਂਕਿ ਯੂਥ ਨੇ ਸਮਾਜ ਸਿਰਜਣਾ ਹੈ, ਯੂਥ ਨੇ ਸਮਾਜ ਬਣਨਾ ਹੈ, ਯੂਥ ਨੇ ਸਮਾਜ ਬਣਾਉਣਾ ਹੈ। ਜਿੰਨਾ ਕਿਤਾਬ ਪੜ੍ਹੋਗੇ, ਜਿੰਨਾ ਸਾਹਿਤ ਨੂੰ ਪੜ੍ਹੋਗੇ, ਕਿਤਾਬ ਕੀ ਹੈ? ਇਹ ਗੁਰੂ ਨਾਨਕ ਸਾਹਿਬ ਦਾ ਇਹ ਦੀਆਂ ਦੋ ਪੰਕਤੀਆਂ ਦੇ ਵਿੱਚ ਹੀ ਸਾਰਾ ਕੁਝ ਖਤਮ ਹੋ ਜਾਂਦੀ ਹੈ ਗੱਲ। ਕਹਿੰਦਾ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਸੰਵਾਦ ਦਾ ਦੂਜਾ ਰੂਪ ਹੈ ਕਿਤਾਬ। ਮੈਨੂੰ ਸਮਾਜ ਨੇ ਕੀ ਕਿਹਾ, ਮੈਂ ਸਮਾਜ ਨੂੰ ਕੀ ਕਿਹਾ, ਸਮਾਜ ਨੇ ਮੇਰੇ ਵੱਲ ਕੀ ਦੇਖਿਆ, ਮੈਂ ਸਮਾਜ ਤੋਂ ਕੀ ਸਿੱਖਿਆ, ਉਹਦਾ ਸ਼ਾਬਦਿਕ ਰੂਪ ਹੀ ਕਿਤਾਬ ਹੈ ਨਾ, ਤਜਰਬਾ ਹੀ ਇਹ ਸ਼ਤਾ- ਜਿਹੜੀ ਕਿਤਾਬ ਹੈ।
ਉਹ ਤੇ
ਇਹ ਜੀਵਨ ਜਾਂਚ ਹੀ ਹੈ ਨਾ ਕਿਤਾਬ। ਇਹ ਕੋਈ ਉੱਪਰੋਂ ਉਤਰੀ ਹੋਈ ਕੋਈ ਕੋਈ ਏਲੀਅਨਸ ਨਾਲ ਤਾਂ ਲੈ ਕੇ ਆਏ ਨਹੀਂ ਚੀਜ਼।
ਉਹ ਉਹ ਬਿਲਡਿੰਗ ਆਵੇ ਮਗਰੋਂ, ਇੱਥੇ ਇੱਥੇ ਖਲੋਣਾ, ਇੰਨੀ ਖੇਤੀ ਭਾਵੇਂ ਉਹ ਤੇ ਪਿੱਛੇ ਉਹ ਤੇ ਉਹ ਤੇ ਖਲੋਵਾਂਗੇ।
ਇਹ ਜਿਹੜੀ ਗੱਲ ਅਸੀਂ ਟਿਊਸ਼ਨਾਂ ਰੱਖ ਰੱਖ ਕੇ ਸਮਝਦੇ ਹਾਂ, ਕਿਉਂਕਿ ਉਹ ਸਾਲ ਦਾ ਸਿਲੇਬਸ ਪੂਰਾ ਕਰਨਾ ਹੁੰਦਾ ਹੈ।
ਮੋਟਿਆ ਪਹਿਲੇ ਹੀ
ਉਹ ਟਿਊਸ਼ਨਾਂ ਤਾਂ ਰੱਖਦੇ ਆ ਵੀ ਮੈਂ ਆਹ ਕਲਾਸ ਪਾਸ ਕਰ ਜਾਂ, ਪਰ ਕਦੇ ਜੀਵਨ ਬਾਰੇ ਸੋਚਿਆ ਵੀ ਬਹੁਤ ਵੱਡਾ ਸਬਜੈਕਟ ਹੈ ਜੀਵਨ। ਜੀਵਨ ਦੇ ਵੀ ਬੜੇ ਪਹਿਰ ਆਉਂਦੇ ਨੇ, ਜੀਵਨ ਦੀਆਂ ਵੀ ਬਹੁਤ ਕਲਾਸਾਂ ਨੇ, ਉਹਦੀ ਵੀ ਹਰ ਕਲਾਸ ਪਾਸ ਕਰਨੀ ਹੈ, ਔਰ ਇਹਦੀ ਟਿਊਸ਼ਨ ਕਿਸੇ ਨੇ ਨਹੀਂ ਪੜ੍ਹਾਉਣੀ, ਉਹ ਕਿਤਾਬਾਂ ਨੇ ਹੀ ਪੜ੍ਹਾਉਣੀ ਹੈ ਤੁਹਾਨੂੰ।
ਵੱਜਣ ਦਿਆ ਵਾ ਸਾਲਾ, ਮੇਰੀ ਵੀ ਲਿਆਉਣੀ ਭੈਣ ਦੇ ਨੇ ਆ ਵਿੱਚ। ਚੱਲ ਕੰਧਾਂ ਨਹੀਂ ਖੇਦੀ ਅੱਜ, ਕੰਧਾਂ ਤੋਂ ਦੋਵਾਂ ਦੋਵਾਂ।
ਸੋ ਇੱਕ ਵਾਰੀ ਹੱਥ ਖੜੇ ਕਰਕੇ ਮੇਰੇ ਨਾਲ ਪ੍ਰੋਮਿਸ ਕਰ ਦਿਓ, ਨਹੀਂ ਤਾਂ ਮੈਂ ਬੋਲੀ ਜਾਣਾ ਉਦੋਂ ਤੱਕ। ਕਿਤਾਬ ਖਰੀਦ ਕੇ ਲੈ ਕੇ ਜਾਓਗੇ ਸਾਰੇ?
Yes sir.
Yes yes.
ਕਿਤਾਬ ਖਰੀਦ ਕੇ ਲੈ ਕੇ ਜਾਣੀ ਹੈ, ਕਿਸੇ ਕੋਲ ਉਧਾਰ ਨਹੀਂ ਜਾਂ ਖਰੀਦ ਕੇ ਕਿਤਾਬਾਂ ਨੌਜਵਾਨੋਂ ਅੱਜ ਲੈ ਕੇ ਜਾਣੀਆਂ, ਘਰ ਜਾ ਕੇ ਰੱਖ ਲਓ।
ਉਹ ਦਿਖਾ ਦਈਏ ਕਿਤਾਬ ਲੈ ਲਈ ਉਹਨਾਂ ਨੇ, ਹੁਣ ਪਤਾ ਹੀ ਆ ਨਾ।
ਤੁਸੀਂ ਨਾ ਪੜ੍ਹੋਗੇ, ਛੋਟਾ ਭਰਾ ਪੜ੍ਹ ਲੇਗਾ, ਛੋਟੀ ਭੈਣ ਪੜ੍ਹ ਲੇਗੀ। ਹੋ ਸਕਦਾ ਡੈਡੀ ਖੁਸ਼ ਹੋ ਜਾਂਦਾ ਵੀ ਸ਼ੁਕਰ ਹੈ ਕੋਈ ਚੱਜ ਦੀ ਚੀਜ਼ ਵੀ ਲਿਆਇਆ ਘਰ ਅੱਜ, ਹੈਨਾ?
ਓਏ
ਵਰਨਾ ਮੋਟਰਸਾਈਕਲ ਨੂੰ ਹਰ ਵਾਰੀ ਅਸੀਂ ਬੰਸਰੀ ਲਵਾ ਕੇ ਲੈ ਜਾਂਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਓਏ ਉੱਥੇ ਖੇਡ, ਦੋਵੇਂ ਕੱਢ ਲਾ।
ਉਹ ਜਿਹੜੀ ਮੋਟਰਸਾਈਕਲ ਬੁਲਟ ਤੇ ਪਟਾਕੇ ਮਾਰਦੇ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ।
ਹਾਂ।
ਉੱਤੇ ਵੀ ਬੜੇ ਪੈਸੇ ਲਾਉਂਦੇ ਆ।
ਬੁੱਕ ਵੀ ਚੰਗੀ ਨਿੱਕੀ ਲਈ ਆਪਾਂ।
ਜਿਹੜੇ ਬੰਸਰੀ ਤੇ ਪੈਸੇ ਲਾਉਣੇ, ਪਟਾਕਿਆਂ ਤੇ ਲਾਉਣੇ, ਇੱਕ ਵਾਰੀ ਕਿਤਾਬਾਂ ਤੇ ਲਾ ਕੇ ਵੇਖਿਓ ਜੀਵਨ ਕਿੱਦਾਂ ਬਦਲਦਾ।
ਮਰਜ਼ੀ ਇਹ ਸਾਲੇ ਸਰਦਾਰ ਨਹੀਂ ਉਹ ਬੰਦ ਉਹ ਬਾਜੀ ਕਰਦੇ ਸੀ।
ਸੋ ਪੁਸਤਕ ਮੇਲੇ ਦਾ।